ਚੜਦੀ ਕਲਾ ਪੰਜਾਬ ਨਿਊਜ਼ ਦੇ ਇਸ ਵੇਲੇ ਦੀ ਖਬਰ શ્રી ਹਰਗੋਬਿੰਦਪੁਰ ਸਾਹਿਬ ਤੋਂ ਕਿਸਾਨ ਮਜ਼ਦੂਰ ਸੰਗਰਾਸ਼ ਕਮੇਟੀ ਵੱਲੋਂ ਸਭ ਤਹਿਸੀਲ ਸ੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਖਿਲਾਫ ਉਤਲਾ ਫੁਕਿਆ ਅਤੇ ਨਾਰੇਬਾਜ਼ੀ ਕੀਤੀ ਜ਼ਿਲ੍ਹਾ ਪ੍ਰਧਾਨ ਹਰਦੀਪ ਸਿੰਘ ਫੌਜੀ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜਿੱਥੇ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਮਜ਼ਦੂਰਾਂ ਖਿਲਾਫ ਤੱਕੇशाही ਅਮਲ ਵਿੱਚ ਲਿਆਂਦੀ ਗਈ ਉੱਥੇ ਹੀ ਪੰਜਾਬ ਸਰਕਾਰ ਵੀ ਕਾਰਪੋਰੇਟ ਕਰਾਣਿਆਂ ਨਾਲ ਸਾਂਝਾ ਪਾਉਂਦੀ ਨਜ਼ਰ ਆ ਰਹੀ ਹੈ ਉਨ੍ਹਾਂ ਕਿਹਾ ਕਿ ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਜੋ ਵੀ ਹੁਕਮ ਜਾਰੀ ਕੀਤਾ ਜਾਵੇਗਾ ਉਸੇ ਤਰ੍ਹਾਂ ਵਿਰੋਧ ਪ੍ਰਦਰਸ਼ਨ ਕੀਤਾ ਜਾਵੇਗਾ ਹਰਗੋਬਿੰਦ ਸਾਹਿਬ ਤੋਂ ਬਚਿੱਤਰ ਸਿੰਘ ਕਲਸੀ ਦੀ ਰਿਪੋਰਟ ਹਰਜੀਤ ਸਿੰਘ ਜਿਲ੍ਹਾ ਬੁਲਾਰ ਤਖਾਲ ਮਦੂਰ ਦੀ ਸਖਤੀ ਪੰਜਾਬ ਜਿਲ੍ਹਾ ਜਰਦਾਸਪੁਰ ਅੱਜ ਪੁੱਤਰਾ ਪੁੱਤ ਗਿਆ ਭਗਵਤ ਕਮਾਲ ਦਾ ਪੁੱਤ ਜੀ ਇੱਕ ਕਾਰਪੋਰੇਟ ਘਰਾਣੇ ਜਿਹੜੇ ਅਲੱਗ-ਅਲੱਗ ਸਮੇਂ ਤੇ ਦਲੂਰ ਸਾਡੇ ਦੇ ਸੌਕੇ ਪੰਜਾਬ ਤੇ ਜਾਂ ਸਾਰੇ ਦੇਸ਼ ਤੇ ਇੱਕ ਪ੍ਰਾਈਵੇਟ ਘਰਾਣੇ ਦੇ ਆਸਮੋਚ ਪਰੌਂਦੇ ਆ ਜਿਹਦੇ ਵਿੱਚ ਬਿਜਲੀ ਦਾ ਦਾਸਾ ਜਿਹੜਾ ਉਹ ਵੇਚ ਦਿੱਤਾ ਵਾ ਆ ਹੁਣ ਜਿਹੜਾ ਕਿ ਨਵਾਂ ਕਾਨੂੰਨ ਬਣਾ ਰਿਆ ਤੇ ਜਿਹੜੀਆਂ ਆ ਮਾਨਕਿਰ ਕਮੇਟੀਆਂ ਵਾ ਇਹ 26 ਮਾਨਕਿਰ ਕਮੇਟੀਆਂ ਜਿਹੜੀਆਂ ਪੰਜਾਬ ਦੀਆਂ ਤੇ ਉਹ ਜਿਹੜੀਆਂ ਵਾ ਪ੍ਰਾਈਵੇਟ ਘਰਾਣਿਆਂ ਦੇ ਹੱਥ ਵਿੱਚ ਦੇਤੀਆਂ ਜਿਹੜੀਆਂ ਮੰਡੀ ਆ ਉਸਰ ਕੋ ਕਸਰਨਾ ਕੋ ਕਿੰਦੀਆਂ ਕੋ ਜਿਹੜੀ ਕੋਈ ਜਾ ਰਹੀ ਆ ਅੱਜ ਉਹਦੇ ਵਿਰੋਧ ਵਿੱਚ ਇੱਕ ਪੁਤਰਾ ਪੁੱਜਿਆ ਗਿਆ ਜੇ ਇਹ ਪੰਜਾਬ ਸਰਕਾਰ ਨੇ ਵਾਅਦਾ ਨਹੀਂ ਲਿਆ ਤੇ ਫੇਰ ਵੱਡਾ ਐਲਾਨ ਕਰਕੇ ਕੋ ਵੱਡਾ ਸਟਰਕਚਰ ਆ ਉਹ ਲੀਕਾ ਗਏ ਲੋਕਾਂ ਨੇ ਬਹੁਤ ਵਿਸ਼ਵਾਸ ਕੀਤਾ ਸੀ ਇਹ ਭਗਵਤ ਬਾੜ ਦੀ ਸਰਕਾਰ ਕੇਜਰੀਵਾਲ ਦੀ ਬਣਾ ਲਈਏ ਤੇ ਸਾਡੀ ਰਾਖੀ ਕਰਨਗੇ ਪਰ ਇਹ ਪਹਿਲੀ ਸਰਕਾਰਾਂ ਨਾਲੋਂ ਨੌਕਮੀ ਸਰਕਾਰ ਨਿਕਲੀ ਆ ਇਹ ਵੀ ਵੱਡੇ ਚਰਾਨਿਆਂ ਨਾਲ ਮਿਲ ਕੇ ਜਿੱਦਾਂ ਸੁਖਵੀਰ ਬਾਦਲ ਨੇ ਬਟਿੰਡੇ ਵਿੱਚ ਉਹਨਾਂ ਨੇ ਸੈਲੋ ਗਦਾਮ ਦਾ ਜਿਹੜਾ ਉਦਘਾਟਨ ਕੀਤਾ ਈ ਕੈਪਟਨ ਵੀ ਉਹਨਾਂ ਨਾਲ ਰੱਖ ਕੇ ਇੱਥੋਂ ਕਾਫੀਆਂ ਕਾਫੀਆਂ ਜਿਹੜੀਆਂ ਲੈਦੇ ਲੈਂਦੀਆਂ ਛਾਕਿਓ ਵੀ ਚੱਲ ਗਿਆ ਤੇ ਦੱਸੋ ਮੈਨੂੰ ਵੀ ਸਰਕਾਰ ਇਹ ਵੀ ਕਿਹੜੀ ਕੋਈ ਚੰਗੀ ਆਪਣੇ ਹੱਥ 'ਚ ਨਿਕਲੀ ਆ ਇਹਨਾਂ ਨੂੰ ਹੁਣ ਇਹਨਾਂ ਨੂੰ ਵੋਟਾਂ ਲੈਣ ਹੋਣਾ ਪਿੰਨਾਂ ਦੇ ਵਿੱਚ ਹਰ ਇੱਕ ਪਾਰਟੀ ਦਾ ਵਿਰੋਧ ਕਰਾਂਗੇ ਕਿਉਂਕਿ ਸਾਡੇ ਪੱਖ ਦੇ ਵਿੱਚ ਕੇਲੇ ਵੀ ਹਾਜ਼ਰ ਨਾ ਨਾ ਨਹੀਂ ਮਾਰਿਆ ਜਿਹੜਾ ਗੰਦੀ ਸ਼ੰਭੂ ਬਾਡਰ ਅੰਦੋਲਨ ਚੱਲਦਿਆਂ ਆਵਾਜ਼ ਦੇ ਵਿੱਚ ਹਰਿਆਣਾ ਸਰਕਾਰ ਦੇ ਬੰਬ ਚਲਾਇਆ ਗੋਣੀਆਂ ਚਲਾਇਆ ਸ਼ਬਦ ਕਰ ਜਿਹੜਾ ਉਹ ਨੌਜਵਾਨ ਸ਼ਹੀਦ ਕੀਤਾ ਵਾ ਇਹ ਲਕੀਂਪੁਰ ਖੀਰੀ ਜਿਹੜੀ ਰਕਾਰਡ ਹੋਇਆ ਵਾ ਚਾਰ ਤਫਾੜ ਸ਼ਹੀਦ ਕੀਤਾ ਇੱਕ ਪੱਤਰਕਾਰ ਕੀਤਾ ਵਾ ਫਿਰ ਟਿਕਟ ਦੇ ਕੇ ਅਜੇ ਟੈਡੀ ਮਿਸਰਾ ਨੂੰ ਨਵਾਜਿਆ ਗਿਆ ਬਹੁਤ ਨਿੰਦਣ ਜੋਗ ਗਾਲਿਆ ਸਰਕਾਰ ਜਿਹੜੀ ਹੈ ਤਕਾ ਕਰਦੀ ਹੈ ਕੁੱਟਦੀ ਮਾਰਦੀ ਹੈ ਕਾ ਜਿਦੋਂ ਵੀ ਹਾਲਕ ਸਟੇਟ ਦੇ ਵਿੱਚ ਜਿਹੜਾ ਅੰਦੋਲਨ ਚੱਲ ਰਿਹਾ ਬੜੀ ਤੇਜ਼ੀ ਨਾਲ ਕਿ ਕਾ ਪੰਜਾਬ 'ਚ ਕੋਈ ਵੀ ਪਾਰਟੀ ਹੁੰਦੀ ਉਹ ਦਾ ਡਟ ਕੇ ਵਿਰੋਧ ਕਰਾਂਗੇ ਤੇ ਬੰਬ ਜਿਹੜੇ ਉਥੋਂ ਹੀ ਲੈ ਕੇ ਆਏ ਆ ਫਲੋਰੀ ਬਾਰਡਰ ਤੋਂ ਤੇ ਜਿਹੜੇ ਲੈ ਕੇ ਆਏ ਸ਼ੱਭੂ ਬਾਰਡਰ ਤੋਂ ਅਸੀਂ ਇੱਕ ਰਜ ਹਾਰ ਪਨਾ ਚ ਰੱਖਿਆ ਤੁਹਾਡੇ ਗਲਾ ਵਿੱਚ ਹਾਰ ਪਾ ਕੇ ਬੰਬਾਂ ਨਾਲ ਤੇ ਤੁਹਾਨੂੰ ਸਵਾਲ ਜਵਾਬ ਪੁੱਛਾਂਗੇ ਇੱਕ ਪੂਰੀ ਲਹਿਰ ਚਲਾ ਦਿੱਤੀ ਆ ਜਿਹੜਾ ਕੋ ਮੈਨੀਫੈਸਟ ਪਹਿਲਾਂ ਤੱਕੀ ਬੋੜ ਕੇ ਜਿਹੜਾ ਬਰਨ ਗਲਾ ਕੇ ਵੋਟਾਂ ਲਈਆਂ ਉਹ ਮੈਨੀਫੈਸਟ ਦੇ ਹਿਸਾਬ ਨਾਲ ਜਿਹੜੀ ਆ ਫਾਮੀਲਾ ਸੰਦੀ ਦੀ ਰਿਪੋਰਟ ਆ ਜਿਹੜੇ ਨੌਜਵਾਨਾਂ ਨੂੰ ਰੋਜ਼ਗਾਰ ਦੇਣਾ ਵਾ ਅਜੇ ਤੱਕ ਕੋਈ ਜਿਹੜਾ ਆਨਡਰੋਂ ਲਾਗੂ ਹੋਇਆ ਇਹ ਸਾਰਾ ਕੁਝ ਕਰਕੇ ਹੁਣ ਅਸੀਂ ਇਹਦਾ ਤਾਂ ਇਲਾਕੇ ਤੋਂ ਪਹਿਲਾਂ ਡਟਵਾਵਾਂ ਰੋਧ ਕਰਾਂਗੇ ਆਪਣਾ ਅੰਦੋਲਨ ਤੇਜ਼ ਕਰਕੇ ਸ਼ਕਤੀ ਪ੍ਰਦਰਸ਼ਨ ਕਰਕੇ ਸਰਕਾਰ ਨੂੰ ਹਰਾਜਾ ਵਾਂਗੂ ਆਪਣੇ ਮੰਗ ਮਸਲੇ ਹੱਲ ਕਰਾ ਕੇ ਆਵਾਂਗੇ